ਇਸ ਵਕਤ ਦੀ ਵੱਡੀ ਖਬਰ ਇਹ ਦਸੂਹਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਦਸੂਹਾ ਦੀ ਕੰਢੀ ਨਹਿਰ 'ਚ ਇੱਕ ਗੱਡੀ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਤੇ ਦੱਸਿਆ ਜਾ ਰਿਹਾ ਕਿ ਜਿਸ ਵਕਤ ਇਹ ਹਾਦਸਾ ਵਾਪਰਿਆ ਉਸ ਵਕਤ ਗੱਡੀ 'ਚ ਕੁਝ ਵਿਅਕਤੀ ਵੀ ਸਵਾਰ ਸਨ ਪਰੰਤੂ ਗਨੀਮਤ ਰਹੀ ਹੈ ਕਿ ਗੱਡੀ ਸਵਾਰਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਕਾਰ ਚਾਲਕ ਵਿਕਰਾਂਤ ਸਿੰਘ ਨੇ ਦੱਸਿਆ ਕਿ ਉਹ ਅਗਵਾਲ ਤੋਂ ਦਤਾਰਪੁਰ ਵੱਲ ਨੂੰ ਜਾ ਰਹੀ ਸੀ ਤੇ ਇਸ ਦੌਰਾਨ ਅਚਾਨਕ ਮੋੜ ਤੇ ਗੱਡੀ ਬੇਕਾਬੂ ਹੋ ਗਈ ਤੇ ਬੇਕਾਬੂ ਹੋਣ ਕਾਰਨ ਨਹਿਰ 'ਚ ਜ ਡਿੱਗੇ ਉਹਨਾਂ ਦੱਸਿਆ ਕਿ ਨਹਿਰ ਕੰਢੇ ਕੋਈ ਵੀ ਸੇਫਟੀ ਵਾਲ ਨਾ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਜ਼ਿਕਰ ਹੋ ਗਿਆ ਕਿ ਇਸ ਤੋਂ ਪਹਿਲਾਂ ਵੀ ਸਨਹਿਰ 'ਚ ਕਈ ਤਰ੍ਹਾਂ ਦੇ ਹਾਦਸੇ ਵਾਪਰ ਚੁੱਕੇ ਨੇ ਤੇ ਕਈ ਵਾਰ ਲੋਕਾਂ ਨੂੰ ਆਪਣੀਆਂ ਜਾਨਾਂ ਤੱਕ ਗੁਆਣੀਆਂ ਪੈ ਚੁੱਕੀਆਂ ਨੇ ਤੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਨਹਿਰ ਕੰਢੇ ਕੋਈ ਸੇਫਟੀ ਵਾਲ ਨਾ ਹੋਣ ਕਾਰਨ ਅਜਿਹੇ ਹਾਦਸੇ ਵਾਪਰਦੇ ਨੇ ਤੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਵੀ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਮੇਰਾ ਨਾਮ ਰਾਣਾ ਜੀ ਪਿੰਡ ਘਵਾਲ ਹੈ। ਤੇ ਵੀ ਗੱਡੀ ਨਹਿਰ 'ਚ ਡਿੱਗੀ ਹੈ। ਕੀ ਮਾਮਲਾ ਕਿਸ ਤਰ੍ਹਾਂ ਦਾ ਹੈ? ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਦੇ ਕਰੀਬ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲ ਨਹੀਂ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗੀ ਰਹਿੰਦੀ ਹੈ ਜਿਹੜੀ ਗੱਡੀ ਜਿਹਦੇ ਲੋਕ ਸੀ ਉਹ ਸਹੀ ਸਲਾਮਤ ਪਹੁੰਚ ਗਏ ਕਿ ਬਾਕੀ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹ ਉਹਨਾਂ ਦੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਬਰ ਦਿਨ ਹੋ ਰਿਹਾ ਹੈ ਇਹਨਾਂ ਤੇ ਰੋਕ ਲੱਗੀ ਜਾਏ ਪੱਲੇ ਕੋਈ ਇੱਥੇ ਗੱਡੀ ਜਿਵੇਂ ਡੀਗੇ ਰੈਕ ਤੋਂ ਕੰਦੀ ਡੀਗੇ ਆਉਂਦੀ ਹਾਂਜੀ ਹਾਂਜੀ ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਕੱਢੀ ਐ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਐ ਮੋਤਾ ਵੀ ਹੁਣ ਮੰਗੀ ਕਰ ਦਿਓ ਮੰਗ ਸਾਡੀ ਉਹੀ ਐ ਕਿ ਇਹ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਐ ਕਿ ਜਿੰਦੀ ਵੀ ਇਹ ਸੇਫਟੀ ਵਾਲਾ ਐ ਸਭ ਤੋਂ ਪਹਿਲੇ ਇੱਥੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਏ ਜਾ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਤੇ ਹਾਸੇ ਹੋ ਰਿਹਾ ਉਹ ਹਾਸਿਆਂ ਦੇ ਰੋਕਥਾਮ ਲੱਗੇ ਕੀ ਨੋਟਾ ਜੀ ਰਵਿੰਦਰ ਸਿੰਘ ਪਿੰਡ ਘਗਵਾਲ ਗੱਡੀ ਡਿੱਗੀ ਕੀ ਮਾਮਲਾ ਪੂਰਾ ਗੱਡੀ ਡਿੱਗੀ ਹੈ ਡਿਵਾਇਡਰ ਇੱਥੇ ਆਇਆ ਨਹੀਂ ਤੇ ਵਿੱਚ ਬੰਬ ਨਹੀਂ ਪਤਾ ਲੱਗਾ ਉਹਨੂੰ ਗੱਡੀ ਦੇ ਵਿੱਚ ਜਿਹੜੀ ਗੱਡੀ ਦੀ ਬੰਦੇ ਸੀਗੇ ਉਹ ਬੰਦੇ ਸੀ ਸਹੀ ਹਲਾਵਾ ਤੇ ਚਟਾ ਟੋਟਾ ਲੱਗੀਆਂ ਉਹਦੇ ਮੁੰਡੇ ਦੇ ਗੱਡੀ ਡਿੱਗਣ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ ਗੱਡੀ ਕਾਰਨ ਦਾ ਕਾਰਨ ਇਹ ਡਿਵਾਇਡਰ ਆਇਆ ਨਹੀਂਗਾ ਮੈਂ ਡੁੱਗੀ ਬਹੁਤ ਹੈ ਅੱਗੇ ਵੀ ਇੱਥੇ ਹਾਂ ਅੱਗੇ ਵੀ ਪੰਜ ਸਾਲ ਐਕਸੀਡੈਂਟ ਹੋਏ ਐ ਇਦਾਂ ਦੇ ਗੱਡੀਆਂ ਵਾਲੇ ਗਵਰਨਮੈਂਟ ਨੂੰ ਤਾਂ ਚਾਹੀਦਾ ਵੀ ਇੱਥੇ ਡਿਵਾਈਡਰ ਬਣਾਉਣਾ ਚਾਹੀਦਾ ਜੀ ਪਰ ਉੱਚੀ ਕਰਨੀ ਕਹਿੰਦੀ ਮੇਰ ਲੋਕਾਂ ਨੂੰ ਕਈਆਂ ਨੂੰ ਪਾਣੀ ਨਹੀਂ ਹੋ ਰਹੀ ਇੱਥੇ ਸੁਣਦਾ ਵਈ ਤੇ ਹੈ ਨਹੀਂ ਆ ਜਿਹਨੂੰ ਕੋਈ ਦੋ ਚਾਰ ਗਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ ਬਾਕੀ ਹੁਣ ਤੁਹਾਡੀ ਮੰਗ ਹੈ ਕਿ ਸਾਡੀ ਮੰਗ ਹੈ ਕਿ ਆ ਪੂਰੀ ਨਹਿਰ 'ਤੇ ਡਿਵਾਈਡਰ ਬਣਨਾ ਚਾਹੀਦਾ ਔਰ ਪੱਕੇ ਅੰਦੇ ਲੱਗਣੇ ਚਾਹੀਦੇ ਆ ਇਹ ਗੱਡੀ ਡਿੱਗੀ ਪੇੜੇ ਪੈਣ ਦੀ ਗੱਡੀ ਗੱਡੀ ਕਕਵਾਲ ਪੈਣ ਦੀ ਆ ਠੀਕ ਆ ਕੋਈ ਬਚਾ ਹੋ ਗਿਆ ਬੰਦੇ ਦਾ ਆ ਬੰਦਿਆਂ ਬਚਾ ਹੋ ਗਿਆ ਲੇਕਿਨ ਸਾਡੀ ਵੱਧ ਤੋਂ ਵੱਧ ਡਿਵਾਨ ਗਵਰਨਮੈਂਟ ਕੋਲ ਹੋਈ ਹੈ ਕਿ ਇਥੇ ਡਿਵਾਈਡਰ ਬਣਾਉਣਾ ਚਾਹੀਦਾ ਸੇਫਟੀ ਨਹੀਂ ਹੈ ਸੇਫਟੀ ਕੋਈ ਨਹੀਂ ਹੈ ਦੀ ਸੇਫਟੀ ਕੋਈ ਨਹੀਂ ਹੈ